ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ sidhu vlogs 'ਚ। ਆਪਾਂ ਕਈ ਦਿਨਾਂ ਬਾਅਦ ਅੱਜ ਇੱਕ ਵਲੌਗ ਬਣਾਇਆ। ਆਪਾਂ ਗਏ ਸੀਗੇ ਪੇਕੇ ਪਿੰਡ, ਇਹ ਉੱਥੋਂ ਦਾ ਵਲੌਗ ਆ। ਇਹ ਅਸੀਂ ਸਵੇਰੇ ਸਵੇਰੇ ਬੈਠੀਆਂ ਸੀਗੀਆਂ, ਭੈਣ ਤੇ ਮੈਂ। ਜੋਤ ਨੇ ਬਣਾਈ ਆ ਵੀਡੀਓ ਤੇ ਮੇਰੀ ਭਾਣਜੀ ਆਈ ਆ ਮੇਰੀ ਭੈਣ ਦੇ ਨਾਲ। ਭਾਣਜੀ ਤੇ ਬੀਬੀ ਮੇਰੀ ਬਣਾ ਰਹੀਆਂ ਸੀਗੀਆਂ ਰੋਟੀ ਪਾਣੀ ਦਾ, ਉਹ ਬੈਠੀਆਂ ਸੀਗੀਆਂ ਚੁੱਲ੍ਹੇ ਚੌਂਤਰੇ ਕੰਨੀ। ਸਵੇਰੇ ਸਵੇਰੇ ਬੈਠੀਆਂ ਸੀ ਅਸੀਂ ਇਹ। ਤੇ ਇਸ ਤੋਂ ਬਾਅਦ ਅਸੀਂ ਬਾਗੀਆਂ ਧਨੌਲਾ ਸ਼ਹਿਰ, ਲੀੜਾ ਕੱਪੜਾ ਜਿਹਾ ਲੈਣ ਬਾਗੀਆਂ ਸੀਗੀਆਂ ਅਸੀਂ। ਬਸ ਅਸੀਂ ਵਗ ਤਾਂ ਗਈਆਂ, ਲੀੜਾ ਕੱਪੜਾ ਧਨੌਲੇ ਇੰਨਾ ਹੈ ਨਹੀਂ ਗਾ, ਛੋਟਾ ਹੀ ਹੈ ਸ਼ਹਿਰ ਆਪਣਾ। ਕੁਛ ਨਾ ਅਸੀਂ ਬਾਗੇ ਐਤਵਾਰ ਨੂੰ, ਦੁਕਾਨਾਂ ਅੱਧੀਆਂ ਬੰਦ ਸੀਗੀਆਂ। ਤੇ ਉਹ ਮੇਰੀ ਭਾਣਜੀ ਸੀ, ਇਹ ਮੈਂ ਤੇ ਮੇਰੀ ਭੈਣ ਤੁਰੀਆਂ ਜਾਂਦੀਆਂ ਸੀ। ਅਸੀਂ ਦੇਖਦੇ ਜਾਂਦੀਆਂ ਸੀਗੀਆਂ ਵੀ ਦੁਕਾਨਾਂ ਤਾਂ ਅੱਜ ਬਹੁਤ ਬੰਦ ਪਈਆਂ ਨੇ। ਤੇ ਬਸ ਅਸੀਂ ਇੱਕ ਇੱਕ ਸੂਟ ਜਿਹਾ ਲੈ ਲਿਆ ਹੁਣ ਸਰਦੇ ਜੇ ਨੂੰ ਕੁਛ, ਫਿਰ ਅਸੀਂ ਬਸ ਆਪਦੇ ਸ਼ਹਿਰ 'ਚੋਂ ਲੈ ਲਾਂਗੇ। ਚੱਲ ਮੇਰੀ ਬੀਬੀ ਨੇ ਸਾਨੂੰ ਦਿੱਤੇ ਸੀਗੇ ਪੈਸੇ ਲੀੜੇ ਕੱਪੜੇ ਦੇ, ਵੀ ਚੱਲ ਖਾਲੀ ਮੁੜਨ ਨੂੰ ਲਿਆਈਆਂ। ਜੋਤ ਦੇ ਅਸੀਂ ਨਹੀਂ ਲਏ, ਰੈਡੀਮੇਡ ਕੱਪੜੇ ਵਾਲੀਆਂ ਸਾਰੀਆਂ ਦੁਕਾਨਾਂ ਬੰਦ ਸੀਗੀਆਂ, ਕੋਈ ਕੋਈ ਦੁਕਾਨ ਖੁੱਲ੍ਹੀ ਸੀ। ਇੱਥੇ ਅਸੀਂ ਗਈਆਂ ਸੀਗੀਆਂ ਜਿਹੜੇ ਧਨੀ ਕੇ ਵੱਜਦੇ ਨੇਗੇ, ਧਨੀ ਕੀ ਦੁਕਾਨ 'ਤੇ ਗਈਆਂ ਸੀਗੀਆਂ। ਤੇ ਬਸ ਅਸੀਂ ਇੱਕ ਇੱਕ ਸੂਟ ਜਿਹਾ ਮੈਂ ਤੇ ਮੇਰੀ ਭਾਣਜੀ ਨੇ ਲੈਤਾ ਗਾ। ਇੱਕ ਇੱਕ ਅਸੀਂ ਪਲੇਨ ਲਿਆਏ ਆਂਗੇ ਕਢਾਈ ਕਰਨ ਵਾਸਤੇ। ਤੇ ਬਸ ਮੇਰੀ ਭੈਣ ਤਾਂ ਲਿਆਈ ਨਹੀਂ ਫਿਰ। ਕੁਛ ਨਹੀਂ, ਇੰਨਾ ਲੀੜਾ ਕੱਪੜਾ ਜਿਹਾ ਮਿਲਿਆ ਨਹੀਂ ਸਾਨੂੰ ਵਧੀਆ। ਤੇ ਇੱਥੇ ਦੇਖ ਰਹੀਆਂ ਸੀਗੀਆਂ ਅਸੀਂ ਕੱਪੜੇ। ਤੇ ਸੂਟ 300-300 ਵਾਲੇ ਸੀਗੇ, ਵੈਸੇ ਘਰੇ ਪਾਉਣ ਨੂੰ ਤਾਂ ਵਧੀਆ ਨੇਗੇ, ਛੋਟੇ ਛੋਟੇ ਪ੍ਰਿੰਟ ਵਾਲੇ ਨੇਗੇ। ਤੇ ਕੁਛ ਐਤਵਾਰ ਕਰਕੇ ਦੁਕਾਨਾਂ ਬੰਦ ਸੀਗੀਆਂ ਨਾ, ਵੈਸੇ ਧਨੌਲੇ ਹੈਗੀ ਛੋਟੀ।
ਲਓ ਜੀ, ਅਸੀਂ ਆ ਗਏ ਸੀਗੇ ਧਨੌਲੇ ਤੋਂ ਲੀੜਾ ਕੱਪੜਾ ਲੈ ਕੇ ਤੇ ਹੁਣ ਟਾਈਮ ਹੋ ਗਿਆ 4:30 ਦਾ। ਅਸੀਂ ਆਏ ਸੀਗੇ 1:30 ਵਜੇ, 1:45, 2 ਵਜੇ। ਬੱਦਲਵਾਈ ਪੂਰੀ ਬਣੀ ਹੋਈ ਹੈਗੀ ਤੇ ਰਾਤ ਵੀ ਹੋਈ ਸੀ। ਸਾਨੂੰ ਆਏ ਸੀਗਾ ਵੀ ਚੱਲ ਮੀਂਹ ਪੈ ਜੂ, ਠੰਡ ਹੋ ਜੂਗੀ। ਤੇ ਇੱਥੇ ਵੀ ਨਾ ਸਾਡੇ ਪਿੰਡ ਵੀ ਮੀਂਹ ਪਿਆ ਨਹੀਂ ਹੈਗਾ, ਥੋੜਾ ਬਹੁਤ ਹੀ ਪਿਆ ਬਸ। ਕਿਤੇ ਕਿਤੇ ਤਾਂ ਬਹੁਤ ਮੀਂਹ ਪੈ ਗਿਆ ਪਿੰਡਾਂ 'ਚ। ਤੇ ਉਧਰੋਂ ਨਾ ਇੱਧਰੋਂ ਬਾਦਰੇ ਵਾਲੀ ਸਾਈਡ ਤੋਂ ਉੱਠਿਆ ਆਉਂਦਾ ਗਾ ਰੱਬ, ਜੇ ਪਾਊਗਾ, ਜੇ ਟਲਿਆ ਨਾ ਤਾਂ। ਇੱਧਰੋਂ ਤਾਂ ਸਾਫ਼ ਹੈ ਮੌਸਮ, ਇੱਧਰੋਂ ਤਾਂ ਮੌਸਮ ਸਾਫ਼ ਆ ਜਮਾ। ਤੇ ਇਹ ਬੂਟਾ ਬਾਹਲਾ ਫੈਲ ਰਿਹਾ, ਮੈਨੂੰ ਬਾਹਲਾ ਸੋਹਣਾ ਲੱਗਦਾ ਗਾ ਇਹ ਬੂਟਾ। ਇਹਦੇ ਕਿਸੇ ਰੁੱਤ ਫੁੱਲ ਨਹੀਂ ਸੁੱਕਦੇ ਹੈਗੇ। ਸਰਦੀਆਂ 'ਚ ਵੀ ਇਹਦੇ ਫੁੱਲ ਆਈ ਸੀ, ਸਰਦੀਆਂ 'ਚ ਇਦੋਂ ਵੀ ਸੋਹਣਾ ਲੱਗਦਾ ਸੀਗਾ, ਹੁਣ ਵੀ ਇੰਨਾ ਸੋਹਣਾ ਲੱਗਦਾ। ਜਿਵੇਂ ਅੱਜ ਮੌਸਮ ਨਾ ਬੱਦਲਵਾਈ ਹੋਈ ਪਈ ਆ, ਠੰਡ ਜੀ, ਬਹੁਤ ਸੋਹਣਾ ਲੱਗਦਾ ਗਾ।
ਵਿਹੜਾ ਬਹੁਤ ਵੱਡਾ ਸਾਡਾ, ਸੰਭਰਨਾ ਵੀ ਔਖਾ ਹੋ ਜਾਂਦਾ ਗਾ। ਜੋਤ ਪੀ ਕੇ ਹਟਿਆ ਗਾ ਜੂਸ, ਸਾਰਿਆਂ ਨੇ ਪੀ ਲਿਆ, ਹੁਣ ਇਹ ਬਚਦਾ ਹੀ ਪੀਊਗਾ। ਗਰਮ ਨਹੀਂ ਹੋਇਆ ਕਾਉਂਦਾ ਪਿਆ ਅੰਦਰ ਇਹ? ਹੋਰ ਇਹ ਚ ਹੋਇਆ ਪਪੀਤਾ ਵੀ ਵਿੱਚ ਮਿਕਸ ਜਾਗਾ, ਪਤਾ ਨਹੀਂ ਖੱਟਾ ਕਾਹਤੋਂ ਇੰਨਾ ਇਹ। ਜੋਤ ਨਹਾਤਾ ਗਾ ਸਿਰ, ਮੈਂ ਕਿਹਾ ਫਿਰ ਜਾਣ ਸਾਰ 1 ਤਰੀਕ ਨੂੰ ਸਕੂਲ ਲੱਗੂਗਾ, ਇਹਨੇ ਸਿਰ ਨਹੀਂ ਨਹਾਉਣਾ, ਜਾ ਕੇ ਸਿਰ ਨਹਾ ਲਾ ਚੱਲ। ਇਹ ਲੱਗਿਆ ਹੋਇਆ ਅਮਰੂਦਾਂ ਦਾ ਬੂਟਾ, ਭਰਿਆ ਪਿਆ ਹੈਗਾ ਅਮਰੂਦਾਂ ਨਾਲ। ਇਹ ਛੋਟੇ ਛੋਟੇ ਨੇਗੇ ਹਜੇ, ਲੱਗੇ ਬਹੁਤ ਨੇਗੇ। ਤੇ ਇਹਨਾਂ ਦਾ ਬੀ ਇੰਨਾ ਵਧੀਆ ਹੈਗਾ ਇਹ ਅਮਰੂਦਾਂ ਦਾ, ਤੇ ਛੋਟੇ ਛੋਟੇ ਹੀ ਨਾ ਹੋ ਜਾਂਦੇ ਆ। ਇਹ 'ਚ ਬੀ ਨਹੀਂ ਹੈਗਾ ਬਿਲਕੁਲ ਵੀ, ਜਮੀ ਸੇਬਾਂ ਵਰਗਾ ਬੀ ਹੈਗਾ, ਜਿਵੇਂ ਸੇਬ ਹੁੰਦਾ ਨਾ, ਬੀ ਬਹੁਤ ਘੱਟ ਨੇ। ਜਦੋਂ ਕਿਰਦੇ ਨੇ ਬੜੇ ਵਧੀਆ ਲੱਗਦੇ ਨੇਗੇ। ਸਾਰਾ ਭਰਿਆ ਪਿਆ ਹੈਗਾ। ਜੋਤ ਪਾ ਕੇ ਹਟਿਆ ਪਾਣੀ ਇਹਨਾਂ 'ਚ। ਤੇ ਇਹ ਬੂਟਾ ਹੈਗਾ ਸਜਾਵਟ ਜੀ ਵਾਲਾ ਲੱਗਿਆ ਹੋਇਆ ਹੈਗਾ, ਸਜਾਵਟ ਜੀ ਵਾਲਾ ਇਹ ਤਾਂ।
ਮੰਮੀ, ਮੈਂ ਕਿਹਾ ਉਹ ਖੋਲ ਲੈਂਦੇ ਆ ਆਪਾਂ।
ਕੀ?
ਉਹ
ਇਹ ਦੇਖੋ, ਆਹ ਇਹ ਸਾਡੇ ਘਰ ਦੀ ਸੜਕ ਤੇ ਕੰਧ ਨਾਲ ਜਿਹੜੇ ਖੰਭੇ ਲੱਗੇ ਹੋਏ ਆ, ਇੱਥੇ ਸਾਡੇ ਸਾਰੇ ਪਿੰਡ 'ਚ ਨਾ ਲਾਏ ਹੋਏ ਨੇਗੇ।
ਚਿੜੀਆਂ ਨੇ ਰਾਤ ਬੜੀ ਜਾਂਦੀ ਸੀ। ਉਹ ਦੇਖ ਮੰਮੀ,
ਜਾਨਵਰਾਂ ਦੇ ਬੈਠਣ ਵਾਸਤੇ। ਬੈਠੀਆਂ ਨੇ ਵਿੱਚ।
ਓਏ, ਉਹ ਵਿੱਚੋਂ ਘੋਸਲ ਰਾਤ ਬੜੀ ਜਾਂਦੀ ਸੀ ਇਹ 'ਚ।
ਅੱਛਾ, ਸਾਰੇ ਪਿੰਡ 'ਚ ਇਹ ਲਵਾਏ ਹੋਏ ਨੇਗੇ ਜਾਨਵਰਾਂ ਦੇ ਬੈਠਣ ਵਾਸਤੇ ਝੋਪੜੀਆਂ ਜਿਹੀਆਂ ਬਣਾ ਕੇ। ਲਵਾਇਆ ਹੋਇਆ ਕਿੰਨੂਆਂ ਦਾ ਬੂਟਾ ਲਵਾਇਆ ਬੀਬੀ ਨੇ। ਇੱਥੇ ਨਾ ਸਾਡੇ ਫੁੱਲਾਂ ਦਾ ਬੂਟਾ ਹੁੰਦਾ ਸੀ ਪਹਿਲਾਂ, ਅਸੀਂ ਛੋਟੇ ਛੋਟੇ ਹੁੰਦੇ ਉਦੋਂ ਦਾ ਲਾਇਆ ਸੀ। ਕਲੇਰ ਜਿਹਾ ਜਮੀ ਦਰਖਤ ਬਣ ਗਿਆ ਸੀ, ਫਿਰ ਉਹ ਹਨੇਰੀ ਨਾਲ ਟੁੱਟ ਗਿਆ ਇਹ। ਫਿਰ ਬੀਬੀ ਕਹਿੰਦੀ ਵੀ ਇੱਕ ਟੋਆ ਖਾਲੀ ਜਾ ਹੋ ਗਿਆ ਸੀ, ਮੈਂ ਇੱਥੇ ਕਿੰਨੂਆਂ ਦਾ ਬੂਟਾ ਲਵਾਤਾ। ਵਿਹੜੇ 'ਚ ਨਾ ਮੇਰੀ ਬੀਬੀ ਨੇ ਪਿਛਲੇ ਸਾਲ ਕਈ ਬੂਟੇ ਲਵਾ ਲਏ ਸੀਗੇ। ਪਹਿਲਾਂ ਅਮਰੂਦਾਂ ਦਾ ਵੀ ਲਵਾ ਲਿਆ ਸੀ, ਇੱਥੇ ਲੱਗੇ ਵੀ ਉਹ ਤੇ 2 ਸਾਲ ਅਮਰੂਦ, ਫਿਰ ਉਹ ਸੁੱਕ ਗਿਆ ਪਤਾ ਨਹੀਂ ਕਿਵੇਂ। ਤੇ ਇੱਥੇ ਇੱਕ ਲਵਾਇਆ ਸੀਗਾ ਚੀਕੂਆਂ ਦਾ, ਮੱਚ ਗਏ ਸਾਰੇ, ਪਤਾ ਨਹੀਂ ਕੀ ਗੱਲ। ਜਦੋਂ ਫਿਰ ਮੇਰੀ ਬੀਬੀ ਇਕੱਲੀ ਰਹਿੰਦੀ ਕਰਕੇ ਹੈ ਨਾ, ਕਈ ਕਈ ਦਿਨ ਸਾਡੇ ਵਰਗੇ ਕੋਲ ਕਿਸੇ ਕੋਲੇ ਵਗ ਜਾਂਦੀ ਹੈ, ਫਿਰ ਪਾਣੀ ਪੂਣੀ ਨਹੀਂ ਪੈਂਦਾ, ਫਿਰ ਸੁੱਕ ਜਾਂਦੇ ਆ ਬੂਟੇ। ਇਹ ਕੁਮਾਰ ਕਿੰਨਾ ਫੈਲ ਰਿਹਾ ਪਿਆ ਹੈਗਾ। ਇਹ ਹੈਗੀ ਫੁੱਲ ਬੂਟੀ। ਤੇ ਧਨੌਲੇ ਜਾ ਕੇ ਆ ਕੇ ਥੱਕੇ ਹੋਏ ਪਏ ਨੇ ਸਾਰੇ। ਮੈਂ ਆਖਿਆ ਚੱਲ ਮੈਂ ਥੋੜੀ ਵੀਡੀਓ ਬਣਾਉਣੀ ਆ, ਮੌਸਮ ਸੋਹਣਾ ਹੋਇਆ। ਥੱਕੀ ਤਾਂ ਮੈਂ ਵੀ ਸੀਗੀ, ਅੰਦਰ ਹੀ ਬੈਠੀ ਸੀਗੀ ਹਜੇ। ਇਹ ਭਾਣਜੀ ਹੈ ਮੇਰੀ, ਇਹ ਵੀ ਨਾਲ ਆਈ ਹੋਈ ਹੈ ਮੇਰੀ ਭੈਣ ਦੇ। ਬੀਬੀ ਵਾਹੀ ਜਾਂਦੀ ਸਿਰ। ਟਾਈਮ ਹੋ ਗਿਆ 4:45 ਦਾ। ਜੋਤ ਇੱਥੇ ਬਹਿ ਕੇ ਮਾਣਦਾ ਗਾ ਠੰਡ ਹੋਈ ਦਾ ਆਨੰਦ, ਵਿਹੜੇ 'ਚ ਕੁਰਸੀ ਡਾਹ ਕੇ। ਕਾਲਾ ਕਾਲਾ ਹੋ ਗਿਆ ਰੱਬ ਜਮਾ, ਹੁਣ ਉਧਰੋਂ ਹੋ ਗਿਆ ਬਾਹਲਾ।
ਬੀਬੀ ਮਾਂਜੀ ਜਾਂਦੀ ਆ ਭਾਂਡੇ। ਤੇ ਇਹ ਮੇਰੀ ਭੈਣ ਬਣਾਉਂਦੀ ਹੈਗੀ ਸਬਜ਼ੀ। ਬਾਹਰ ਗੈਸ ਕੱਢ ਲਿਆ ਅਸੀਂ ਆ ਕੇ, ਫਿਰ ਰਸੋਈ 'ਚ ਬਾਹਲਾ ਔਖਾ, ਗਰਮੀ ਲੱਗਦੀ ਸੀਗੀ। ਹੁਣ ਅਸੀਂ ਬਸ ਸਬਜ਼ੀ ਰੋਟੀ ਦਾ ਬਣਾਵਾਂਗੇ। ਰਾਤ ਥੋੜ੍ਹਾ ਹਨੇਰਾ ਹੋਇਆ ਗੱਲਾਂ ਬਾਤਾਂ ਕਰਦਿਆਂ ਨੂੰ, ਕੱਲ੍ਹ ਅਸੀਂ ਆਈਆਂ ਸੀ ਨਾ, ਤਾਂ ਕਰਕੇ ਬਸ ਗੱਲਾਂ ਬਾਤਾਂ ਹੀ ਕਰੀ। ਅੱਜ ਅਸੀਂ ਆਖਿਆ ਸੁਨੇਹਾ ਕਰਾਂਗੇ। ਕੁਛ ਨਾ ਮੌਸਮ ਖਰਾਬ ਹੋਇਆ ਪਿਆ, ਬੱਦਲ ਜਿਹਾ ਚੜਿਆ ਆਉਂਦਾ ਗਾ, ਤਾਂ ਕਰਕੇ। ਸਬਜ਼ੀ ਬਣਾਵਾਂਗੇ ਦੇਸੀ ਗੁਆਰੇ ਦੀਆਂ ਫਲੀਆਂ ਤੇ ਆਲੂ।
ਗਾਇਸ, ਅੱਜ 5 ਵਜੇ ਹਨੇਰਾ ਹੋ ਗਿਆ, ਦੇਖੋ ਗਾਇਸ। ਇਹ ਫੋਨ 'ਚ ਤਾਂ ਚਾਨਣ ਲੱਗਦਾ ਏ, ਫੋਨ 'ਚ ਤਾਂ ਚਾਨਣ ਲੱਗਦਾ।